ਦੋ ਜਣੇ ਆਏ, ਉਹਨਾਂ ਨੇ ਮੇਰੀ ਬਾਂਹ ਫੜ ਲਈ ਤੇ ਮੇਰੀ ਬਾਂਹ ਫੜ ਕੇ ਉਹ ਖਿੱਚੀ ਫਿਰਨ ਮੈਨੂੰ, ਠੀਕ ਆ। ਉਦੋਂ ਬਾਅਦ ਮੇਰੇ ਯਾਰ ਦੋਸਤ ਛਡਾਉਣ ਆਏ ਤੇ ਉਹਨਾਂ ਨੇ ਬਈ ਪਿਸਤੌਲ ਕੱਢ ਲਿਆ। ਪਿਸਤੌਲ ਕੱਢ ਕੇ ਤੇ ਮੱਥੇ ਬੰਨੀ ਨੂੰ ਸਿੱਧਾ ਕਰਤਾ।
Lucky Goldsmith ਤੇ ਹੋਇਆ ਜਾਨਲੇਵਾ ਹਮਲਾ। ਜੀ ਹਾਂ, Lucky Goldsmith ਉਹ ਨਾਮ ਜਿਸ ਨੇ ਲੱਖਾਂ ਲੋਕਾਂ ਦੇ ਦਿਲਾਂ ਵਿੱਚ ਆਪਣੀ ਖਾਸ ਥਾਂ ਬਣਾਈ ਅਤੇ ਜਿਸ ਨੂੰ ਅੱਜ ਹਰ ਕੋਈ ਦਿਲੋਂ ਪਿਆਰ ਕਰਦਾ ਹੈ। ਅੱਜ ਜਦੋਂ ਵੀ ਲੱਕੀ ਕਿਸੇ ਗਰਾਊਂਡ ਵਿੱਚ ਪੈਰ ਰੱਖਦਾ ਹੈ ਤਾਂ ਲੋਕ ਜ਼ੋਰ-ਜ਼ੋਰ ਨਾਲ ਕਰੋਕੋਡਾਈਲ ਕਹਿ ਕੇ ਉਸ ਤੇ ਪਿਆਰ ਲੁਟਾਉਂਦੇ ਹਨ। ਜਿੱਥੇ ਲੱਖਾਂ ਲੋਕ ਲੱਕੀ ਨੂੰ ਬੇਹੱਦ ਪਸੰਦ ਕਰਦੇ ਹਨ, ਉੱਥੇ ਹੀ ਕੁਝ ਅਜਿਹੇ ਲੋਕ ਵੀ ਹਨ ਜੋ ਉਸ ਨਾਲ ਨਫ਼ਰਤ ਕਰਦੇ ਨਜ਼ਰ ਆਉਂਦੇ ਨੇ। ਪਿਛਲੇ ਕੁਝ ਮਹੀਨੇ ਲੱਕੀ ਲਈ ਕਾਫੀ ਮੁਸ਼ਕਲਾਂ ਭਰੇ ਰਹੇ ਹਨ ਅਤੇ ਉਸ ਨੂੰ ਕਈ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਤੇ ਹਾਲ ਹੀ ਵਿੱਚ ਲੱਕੀ ਨੇ ਲਾਈਵ ਆ ਕੇ ਦੱਸਿਆ ਕਿ ਉਸ ਤੇ ਜਾਨਲੇਵਾ ਹਮਲਾ ਹੋਇਆ, ਜਿਸ ਵਿੱਚ ਉਹ ਬਾਲ-ਬਾਲ ਬਚਿਆ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਬਾਈ? ਤੇ ਬਹੁਤ ਭਰਾ ਕਹੀ ਜਾਂਦੇ ਸੀ ਬਾਈ ਕੰਮ ਨਾ ਛੱਡੀ ਤੂੰ, ਇਹ ਕੰਮ ਨਹੀਂ, ਆਪਾਂ ਟਰੈਕਟਰਾਂ ਦਾ ਕੰਮ ਨਹੀਂ ਛੱਡਣਾ, ਆਏਂ ਨਹੀਂ ਕਰਨਾ, ਉਹ ਨਹੀਂ ਕਰਨਾ। ਤੇ ਮੈਂ ਕਿਸੇ ਰੀਜਨ ਕਾਰਨ ਨਹੀਂ ਕਹਿੰਦਾ ਸੀ ਕਿ ਆਪਾਂ ਕੰਮ ਛੱਡ ਦੇਣਾ। ਜਿੱਦਣ ਮੇਲਾ ਸੀਗਾ, ਜਿੱਦਣ ਆਪਣੇ ਕਰੋਕੋਡਾਈਲ ਨੇ ਦੂਜਾ ਨੰਬਰ ਪਾਇਆ, ਟਰੈਕਟਰ ਚਲਾਉਣ ਤੋਂ ਪਹਿਲਾਂ ਆਪਾਂ ਟਰੈਕਟਰ ਘਰੇ ਲੈ ਗਏ ਸੀਗੇ। ਜਦੋਂ ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਬਈ, ਜਦੋਂ ਸਨਮਾਨਿਤ ਕਰਨ ਵਾਸਤੇ ਬੁਲਾਇਆ ਨਾ ਕਮੇਟੀ ਵਾਲਿਆਂ ਨੇ, ਜਦੋਂ ਕਮੇਟੀ ਵਾਲਿਆਂ ਨੇ ਸਨਮਾਨਿਤ ਕੀਤਾ, ਉਦੋਂ ਦੋ ਜਣੇ ਆਏ, ਉਹਨਾਂ ਨੇ ਮੇਰੀ ਬਾਂਹ ਫੜ ਲਈ, ਕਹਿੰਦੇ ਤੈਨੂੰ ਕਾਹਦਾ ਸਨਮਾਨਿਤ ਕੀਤਾ? ਮੈਂ ਕਿਹਾ ਬਾਈ ਮੇਰੇ ਯਾਰ ਭਰਾ ਵਾ ਕਮੇਟੀ ਵਾਲੇ, ਇਹਨਾਂ ਨੇ ਤਾਂ ਸਨਮਾਨਿਤ ਕੀਤਾ। ਤੇ ਮੇਰੀ ਬਾਂਹ ਫੜ ਕੇ ਉਹ ਖਿੱਚੀ ਫਿਰਨ ਮੈਨੂੰ, ਠੀਕ ਆ। ਉਦੋਂ ਬਾਅਦ ਮੇਰੇ ਯਾਰ ਦੋਸਤ ਛਡਾਉਣ ਆਏ ਤੇ ਉਹਨਾਂ ਨੇ ਬਾਈ ਪਿਸਤੌਲ ਕੱਢ ਲਿਆ। ਪਿਸਤੌਲ ਕੱਢ ਕੇ ਤੇ ਮੱਥੇ ਬੰਨੀ ਨੂੰ ਸਿੱਧਾ ਕਰਤਾ, ਠੀਕ ਆ। ਤੇ ਮੈਨੂੰ ਉਦੋਂ ਬਾਅਦ ਕਮੇਟੀ ਵਾਲੇ ਬਾਈ ਘਰੇ ਛੱਡ ਕੇ ਗਏ। ਤੇ ਉਦੋਂ ਬਾਅਦ ਚੋਂ ਬਾਈ ਆਹ ਮੁੰਡਾ ਮੇਰੇ ਨਾਲ ਹੁੰਦਾ, ਇਹਦੇ ਕਿਰਚਾਂ ਕੁਰਚਾਂ ਹੱਥ ਤੇ ਮਾਰੀਆਂ, ਠੀਕ ਆ। ਆ ਦਿਖਾਈ ਹੱਥ, ਆਵੇ ਹੱਥ ਬਾਈ ਸਾਰਾ ਪਾੜਤਾ ਇੱਕ ਪਾਸਿਓਂ, ਤੇ ਪਿਸਤੌਲ ਦੇ ਬਾਟੇ ਦੇ ਮੂੰਹ ਤੇ ਮਾਰੀ ਗਏ। ਆਵੇ ਮੂੰਹ ਤੇ ਵੀ ਸੱਟਾਂ ਸੁੱਟਾਂ ਵਾ, ਸਿਰ 'ਚ ਵੀ ਆ, ਠੀਕ ਆ। ਤੇ ਪਿਸਤੌਲ ਜੇ ਕਹਿਣ ਦਾ ਮਤਲਬ ਉੱਥੇ ਗੋਲੀ ਚੱਲ ਜਾਂਦੀ ਜਾਂ ਕੁਝ ਵੀ ਹੋ ਜਾਂਦਾ, ਕੌਣ ਜ਼ਿੰਮੇਦਾਰ ਸੀ ਹਨਾ? ਤੇ ਸਾਡੇ ਨਾਲ ਇਦਾਂ ਦਾ ਬਾਹਲਾ ਕੁਝ ਹੋਈ ਜਾਂਦਾ ਬਾਈ। ਤੇ ਤਾਂ ਹੀ ਮੈਂ ਤੁਹਾਨੂੰ ਕਿਹਾ ਆਪਾਂ ਕੰਮ ਹੀ ਛੱਡ ਦੇਣਾ ਯਾਰ। ਆਹ ਹੁਣ ਮੁੰਡਾ ਜੇ ਇਹ ਨਾ ਮੂਹਰੇ ਆਉਂਦਾ ਤਾਂ ਮੇਰੇ ਵੱਜਣਾ ਸੀ ਸਾਰਾ ਕੁਝ, ਉਹ ਕਿਰਚਾਂ ਵੀ ਮੇਰੇ ਵੱਜਣੀਆਂ ਸੀ। ਆਏ ਨਹੀਂ ਪਤਾ ਸੀ ਬਾਈ ਉੱਥੇ ਗੋਲੀ ਚੱਲ ਜਾਂਦੀ। ਨਾਲੇ ਆਪਾਂ ਕਿਸੇ ਨੂੰ ਕੁਝ ਕਿਹਾ ਨਹੀਂ ਸੀ ਬਾਈ, ਠੀਕ ਆ। ਤੇ ਨਾ ਆਪਾਂ ਕੁਝ ਵੀ ਨਹੀਂ ਲੈ ਕੇ ਗਏ ਸੀਗੇ ਉਦਾਂ ਦਾ ਯਾਰ। ਆਪਾਂ ਤਾਂ ਮੇਲਾ ਖੇਡਣ ਗਏ ਸੀ, ਆਪਾਂ ਕਿਹੜਾ ਲੜਨ ਗਏ ਸੀ। ਅਸੀਂ ਤਾਂ ਸਨਮਾਨਿਤ ਜਦੋਂ ਹੋਇਆ ਮਾੜਾ ਜਿਹਾ ਗਏ, ਨਾਲ ਦੀ ਨਾਲ ਇਹ ਕੰਮ ਹੋ ਗਿਆ। ਨਾਲੇ ਆਪਾਂ ਕਿਸੇ ਨੂੰ ਕੁਝ ਕਿਹਾ ਨਹੀਂ, ਤਾਂ ਵੀ ਸਾਡੇ ਨਾਲ ਤਾਂ ਇਹ ਕੰਮ ਹੋਈ ਜਾਂਦਾ ਵਾ ਬਿਨਾਂ ਗੱਲ ਤੋਂ ਹੀ। ਆਹ ਮੁੰਡੇ ਦੇ ਹੱਥ ਤੇ ਇੰਨੀ ਜ਼ਿਆਦਾ ਸੱਟ ਆ, ਠੀਕ ਆ। ਮੂੰਹ ਤੇ ਇੱਥੇ ਇੱਥੇ ਪਿਸਤੌਲ ਪੁੱਠਾ ਕਰਕੇ ਨਾ ਪਿਸਤੌਲ ਦੇ ਬਾਟੀ ਮਾਰੀ ਗਏ, ਠੀਕ ਆ। ਤੇ ਸਿਰ ਦੇ ਵਿੱਚ ਸੱਟ ਆ। ਨਾਲੇ ਆਪਾਂ ਕਿਸੇ ਨੂੰ ਕੁਝ ਕਹਿੰਦੇ ਨਹੀਂ, ਤਾਂ ਵੀ ਸਾਡੇ ਨਾਲ ਤਾਂ ਕੁਝ ਹੋਈ ਜਾਂਦਾ। ਤਾਂ ਮੈਂ ਕਹਿੰਦਾ ਆਪਾਂ ਕੰਮ ਹੀ ਛੱਡ ਦੇਣਾ ਯਾਰ।
ਇਸ ਵੀਡੀਓ ਤੋਂ ਬਾਅਦ ਕਈ ਲੋਕਾਂ ਨੇ ਕਮੈਂਟ ਕਰਕੇ ਕਿਹਾ ਕਿ ਲੱਕੀ ਝੂਠ ਬੋਲ ਰਿਹਾ ਵਾ ਅਤੇ ਪਹਿਲਾਂ ਵੀ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਨਜ਼ਰ ਆਇਆ ਵਾ। ਇਹਨਾਂ ਸਾਰੇ ਲੋਕਾਂ ਨੂੰ ਜਵਾਬ ਦਿੰਦੇ ਹੋਏ ਲੱਕੀ ਨੇ ਇੱਕ ਵੀਡੀਓ ਸਾਂਝੀ ਕਰਕੇ ਆਪਣਾ ਸਪਸ਼ਟੀਕਰਨ ਦਿੱਤਾ ਹੈ। ਆਓ ਸੁਣਦੇ ਹਾਂ ਲੱਕੀ ਨੇ ਕੀ ਕੁਝ ਕਿਹਾ।
ਬਈ ਜਿਹੜੀ ਰੀਲ ਪਾਈ ਆ ਹੁਣੀ ਤੁਸੀਂ ਸਾਰਿਆਂ ਨੇ ਦੇਖ ਹੀ ਲਈ ਹਨਾ, ਵਿੱਚੋਂ ਦੋ ਚਾਰ ਬੰਦੇ ਕਹੀ ਜਾਂਦੇ ਸੀ ਕਿ ਝੂਠ ਮਾਰਦਾ। ਬਈ ਆਲਮ ਵਾਲੇ ਪਿੰਡ ਦੀ ਕਮੇਟੀ, ਸਾਰੀ ਕਮੇਟੀ ਨੂੰ ਪਤਾ ਵਾ ਜਿਹੜੀ ਟਰਾਲੀ ਖਿੱਚ ਮੁਕਾਬਲੇ ਦੀ ਸੀ ਕਿ ਉਸ ਦਿਨ ਰਾਤ ਨੂੰ ਕੀ ਹੋਇਆ। ਤੁਸੀਂ ਜਾ ਕੇ ਉਹਨਾਂ ਕੋਲੋਂ ਪੁੱਛ ਸਕਦੇ ਹੋ ਕਿ ਮੈਂ ਸੱਚ ਕਹਿਣਾ ਕਿ ਝੂਠ ਕਹਿਣਾ। ਬਾਕੀ ਜਿਹਦੇ ਨਾਲ ਹੋਇਆ ਹੋਵੇ ਨਾ ਬਾਈ, ਉਹਨੂੰ ਪਤਾ ਹੁੰਦਾ ਵਾ।
ਯਾਰ ਬਾਕੀ ਰਹੀ ਗੱਲ ਲੱਕੀ, ਅਸੀਂ ਸੱਚੇ ਆ, ਸਾਨੂੰ ਪਤਾ ਵਾ, ਉੱਥੇ ਲੋਕਾਂ ਨੂੰ ਨਹੀਂ ਪਤਾ ਬਾਈ।
ਠੀਕ ਆ, ਹਾਂ, ਆ ਆ ਆ ਆ ਆ ਇਧਰ ਨੂੰ ਦਿਖਾਈ, ਆ ਮੂੰਹ ਦੇਖ ਲਓ, ਠੀਕ ਆ, ਆ ਸੱਟਾਂ ਵੇਖ ਲਓ, ਹੱਥ ਦੇਖ ਲਓ।
ਠੀਕ ਆ, ਜੇ ਮੈਂ
ਬਾਕੀ ਮੈਂ ਵਲੌਗ ਦੇ ਵਿੱਚ ਸਾਰਾ ਕੁਝ ਦਿਖਾਇਆ, ਵਲੌਗ ਕੱਲ ਨੂੰ ਪਾਉਂਗਾ। ਇੱਥੇ ਸੱਟ ਆ ਸਿਰ ਦੇ ਵਿੱਚ, ਇੱਥੇ ਮੂੰਹ ਤੇ ਸੱਟਾਂ ਵਾ, ਤੇ ਹੱਥ ਤਾਂ ਸਾਰਾ ਹੀ ਇੱਥੋਂ ਅੱਧਾ ਪਾੜ ਹੀ ਦਿੱਤਾ ਨਾ, ਕਿਰਚ ਇੰਨੀ ਭੈੜੀ ਮਾਰੀ।
ਉਹ ਚੱਲ ਰੱਬ ਨੇ ਮੈਂ ਨਾ ਬਹੁਤ ਵਧੀਆ ਕੀਤਾ, ਮੈਂ ਉਹ ਮੌਕੇ ਤੇ ਅੱਗੇ ਆ ਗਿਆ। ਮੈਨੂੰ ਵੀ ਨਹੀਂ ਪਤਾ ਲੱਕੀ ਉੱਥੇ ਕੱਲਾ ਸੀ, ਮੈਂ ਤੁਰਿਆ ਜਾਂਦਾ ਸੀ ਇਹਦੇ ਵੱਲ ਨੂੰ।
ਹਾਂ
ਜਦੋਂ ਜਾਂਦਿਆਂ ਮੈਂ ਇੱਕਦਮ ਦੇਖਿਆ, ਮੈਂ ਗਾੜੀ ਗਿਆ, ਬੰਦਿਆਂ ਨੇ ਬਾਈ ਇੱਕ ਪੈਰ 'ਚ ਹੀ ਹਮਲਾ ਕਰਤਾ। ਜੇ ਨਾ ਮੈਂ ਗਾੜੀ ਹੁੰਦਾ ਤੇ ਮਹਾਰਾਜ ਰੱਬ ਨਾ ਕਰਦਾ ਕੁੜੀ ਕੋਈ। ਤੇ ਬਾਕੀ
ਬਈ ਉਹੀ ਗੱਲ ਆ ਨਾ, ਜੇ ਇਹ ਨਾ ਮੂਹਰੇ ਆਉਂਦਾ ਤੇ ਬਈ ਮੇਰੇ ਸਾਰਾ ਕੁਝ ਇਹ ਮੇਰੇ ਹੀ ਵੱਜਣਾ ਸੀ, ਤੇ ਹੋ ਸਕਦਾ ਮੇਰੇ ਵੱਧ ਸੱਟਾਂ ਵੱਜਦੀਆਂ ਬਈ।
ਬਾਕੀ ਸਾਨੂੰ ਉਹ ਰਾਤ ਨੇ ਬਹੁਤ ਕੁਝ ਸਿਖਾਇਆ ਬਾਈ। ਚਲੋ ਦਿਨ ਆਇਆ, ਭਾਵੇਂ ਮਾੜਾ ਸੀ ਭਾਵੇਂ ਚੰਗਾ ਸੀ ਦਿਨ ਉਹ, ਪਰ ਉਹਨੇ ਉਹਨੇ ਬਹੁਤ ਕੁਝ ਸਿਖਾਤਾ ਬਾਈ। ਸਾਨੂੰ ਪਤਾ ਲੱਗ ਗਿਆ ਕੌਣ ਸਾਡਾ ਆਪਣਾ ਸੀ ਉੱਥੇ, ਕੌਣ ਸਾਡਾ ਬਗਾਨਾ ਸੀ।
ਸਹੀ ਗੱਲ ਆ ਬਈ।
ਠੀਕ ਆ ਨਾ ਬਾਈ?
ਬਈ ਇਸੇ ਕਰਕੇ ਅਸੀਂ ਉਦਣ ਜਦੋਂ ਆਹ ਕੁਛ ਹੋਇਆ, ਮੈਂ ਕਿਹਾ ਯਾਰ ਟਰੈਕਟਰ ਲੈ ਚਲੋ, ਆਪਾਂ ਚਲਾਉਣੀ ਨਹੀਂ, ਠੀਕ ਆ।
ਹੈਲੋ
ਉਦੋਂ ਬਾਅਦ ਚੋਂ ਫੇਰ ਸਾਰੇ ਜਣੇ ਕਹਿੰਦੇ ਨਹੀਂ ਯਾਰ ਤੂੰ ਮੇਲਾ ਤਾਂ ਖੇਡ ਯਾਰ।
ਹੈਲੋ,
ਫਿਰ ਉਦੋਂ ਬਾਅਦ ਚੋਂ ਟਰੈਕਟਰ ਚਲਾ ਕੇ ਆਂਦਾ ਕਰੋਕੋਡਾਈਲ ਤੇ ਈਗਲ।
ਹਾਂਜੀ ਹਾਂਜੀ,
ਪਰ ਯਾਰ ਬਹੁਤ ਮਨ ਦੁਖੀ ਆ ਕਿ ਆਪਦੇ ਪਿੰਡਾਂ 'ਚ ਆਹ ਕੁਛ ਹੋਈ ਜਾਂਦਾ ਯਾਰ।
ਕੁਝ ਨਹੀਂ ਯਾਰ, ਆਵੇ ਆਉਣ ਡਿਆ ਵਾਪਸ ਲੁਧਿਆਣੇ ਆ ਜਾਣਾ ਵਾ।
ਇੰਨੀ ਇੰਨੀ ਵਾਟ ਜਾਂਦੇ ਆ ਬਈ, ਲੋਕ ਹੱਥਾਂ ਤੇ ਚੱਕ ਲੈਂਦੇ ਆ।
ਆਵੇ ਇੱਥੋਂ ਵੇਖਣੇ ਆ ਜਗਾੜ ਮੁੰਡੇ ਵੱਲੋਂ।
ਬਸ ਆਪਾਂ ਤਾਂ ਹੀ ਤਾਂ ਦਿਲ ਕਰਦਾ ਕਿ ਇਹ ਕੰਮ ਹੀ ਨਹੀਂ ਕਰਨਾ, ਬਸ ਸਾਰੇ ਕਾਸੇ ਤੋਂ ਪਾਸੇ ਹੀ ਹੋ ਜਾਓ।
ਟੂਰਨਾਮੈਂਟ ਦੌਰਾਨ ਲੱਕੀ ਨਾਲ ਹੋ ਰਹੀਆਂ ਇਹਨਾਂ ਸਾਰੀਆਂ ਘਟਨਾਵਾਂ ਤੋਂ ਬਾਅਦ ਲੱਕੀ ਨੇ ਇਹ ਵੱਡਾ ਫੈਸਲਾ ਲਿਆ ਸੀ ਕਿ ਉਹ ਟਰੈਕਟਰ ਲਾਈਨ ਛੱਡ ਦੇਵੇਗਾ। ਹੁਣ ਤੁਸੀਂ ਲੱਕੀ ਦੀ ਇਸ ਵੀਡੀਓ ਬਾਰੇ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ। ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।